ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਇੱਕ ਖਾਸ ਵੀਡੀਓ ਹੈਗੀ ਆ, ਉਹ ਮੇਰੇ ਕੋਲ ਵੀਰ ਪਹੁੰਚੇ ਸੀਗੇ, ਬਿਲਕੁਲ ਜਿਹੜੇ ਦੇਸੀ ਤਰੀਕੇ ਨਾਲ ਵੀ ਨਾ ਕਰ ਵੀ ਮੈਡੀਕਲ ਤੇ ਜਾਣ ਦੀ ਲੋੜ ਆ ਕਿਸੇ ਵੀਰ ਨੂੰ, ਵੀ ਦੇਸੀ ਤਰੀਕੇ ਨਾਲ ਜਿੱਦਾਂ ਕਿ ਬਹੁਤ ਸਾਰੀਆਂ ਦੋਸਤੋ ਐਸੇ ਪਦਾਰਥ ਆ ਜਿਹੜੇ ਦੇਸੀ, ਠੀਕ ਆ, ਜੜੀ ਬੂਟੀਆਂ ਜਿਹੜੀਆਂ ਐਸੀਆਂ ਹੈਗੀਆਂ ਨੇ, ਉਹਨਾਂ ਤੋਂ ਚੀਜ਼ ਤਿਆਰ ਕਰਕੇ ਦਿੰਦੇ ਆ। ਚਾਹੇ ਕਿਸੇ ਪਸ਼ੂ ਨੂੰ ਜਿਹੜਾ ਦੋਸਤੋ ਭਾਰ ਦੀ ਸ਼ਿਕਾਇਤ ਹੋਵੇ, ਚਾਹੇ ਦੋਸਤੋ ਮਸਟੈਟਸ ਹੋਵੇ, ਚਾਹੇ ਇੱਕ ਬਿਲਕੁਲ ਮੇਜਰ ਕਾਰਨ ਹੁੰਦਾ ਦੋਸਤੋ, ਬਿਲਕੁਲ ਜਿਹੜੇ ਪਸ਼ੂ ਆਪਣੇ ਛੋਟੇ ਆ, ਠੀਕ ਆ ਜੀ, ਪੱਠੇ ਖਾ ਕੇ ਬਿਲਕੁਲ ਪੇਟ ਛੱਡ ਜਾਂਦੇ ਆ ਤੇ ਗਰੋਥ ਨਹੀਂ ਉਹਨਾਂ ਦੀ ਹੁੰਦੀ ਗੀ, ਠੀਕ ਆ ਜੀ, ਗਰੋਥ ਨਹੀਂ ਹੁੰਦੀ ਗੀ ਉਹੋ ਜਿਹੇ ਪਸ਼ੂਆਂ ਲਈ। ਤੇ ਥਣਾਂ ਦੇ ਵਿੱਚ ਬਿਲਕੁਲ ਛਿੱਡੀਆਂ ਆਉਂਦੀਆਂ ਹੋਣ ਜਾਂ ਥਣ ਰੁਕਿਆ ਹੋਵੇ ਮਸਟੈਟਸ ਦੇ ਕਈ ਕਾਰਨਾਂ, ਠੀਕ ਆ ਜੀ, ਤੇ ਜਾਂ ਕੋਈ ਭਾਰ ਪੈਂਦਾ ਹੋਵੇ ਪਸ਼ੂ ਨੂੰ, ਠੀਕ ਆ ਜੀ, ਬੰਨ ਦੀ ਸ਼ਿਕਾਇਤ ਹੋਵੇ, ਚਾਹੇ ਗੋਹੇ ਦਾ ਬੰਨ ਆ, ਚਾਹੇ ਪਿਸ਼ਾਬ ਦਾ ਬੰਨ ਆ, ਇਹੋ ਜਿਹੀਆਂ ਚੀਜ਼ਾਂ ਜਿਹੜਾ ਦੋਸਤੋ ਬਿਲਕੁਲ ਸਮੱਸਿਆ ਜਿਹੜੀਆਂ ਜਿੰਨੀਆਂ ਵੀ ਆਪਣੇ ਬਿਲਕੁਲ ਪਸ਼ੂ ਪਾਲਕ ਵੀਰਾਂ ਨੂੰ ਆਉਂਦੀਆਂ ਨੇ, ਉਹਨਾਂ ਦਾ ਬਿਲਕੁਲ ਪੱਕੇ ਤੌਰ ਤੇ ਜਿਹੜਾ ਸਮਾਧਾਨ ਜਿਹੜਾ ਦੋਸਤੋ ਪੱਕੇ ਤੌਰ ਤੇ ਹੱਲ ਜਿਹੜਾ ਹੈਗਾ, ਪਰ ਬਿਲਕੁਲ ਦੇਸੀ ਜੜੀ ਬੂਟੀਆਂ ਦੇ ਵਿੱਚ ਹੈ।
दला एक किलो बनाता हूँ मैं चुखारा गोबर का।
ਮੇਰੇ ਕੋਲ ਵੀਰ ਪਹੁੰਚੇ ਸੀਗੇ। ਸੋ ਇਹ ਵੀਰ ਜਿਹੜੇ ਆ ਦੋਸਤੋ ਕਾਫੀ ਥਾਵਾਂ ਤੇ ਗਏ ਨੇ, ਬਹੁਤ ਬਹੁਤ ਜਿਹੜੇ ਬਿਲਕੁਲ ਨਾਮੀ ਗ੍ਰਾਮੀ ਆਪਣੇ ਬਰੀਡਰ ਨੇ ਪੰਜਾਬ ਦੇ, ਉਹਨਾਂ ਦੇ ਕੋਲ ਵੀ ਇਹਨਾਂ ਦੇ ਆਉਣੇ ਜਾਣੇ ਹੁੰਦੇ ਆ। ਮੈਂ ਇਕੱਲੇ ਇਕੱਲੇ ਵੀਰ ਦਾ ਜੇਕਰ ਦੋਸਤੋ ਨਾਂ ਗਿਣਾਵਾਂ ਤੇ ਮੈਨੂੰ ਲੱਗਦਾ ਵੀ ਕਾਫੀ ਲੰਬੀ ਵੀਡੀਓ ਹੋ ਜਾਊਗੀ। ਬਾਕੀ ਵੀਰ ਹੁਣਾਂ ਤੋਂ ਆਪਾਂ ਪੂਰੀ ਡਿਟੇਲ ਲਵਾਂਗੇ ਇਹਨਾਂ ਦੇ ਬਿਲਕੁਲ ਜਿਹੜੇ ਦੇਸੀ ਜੜੀ ਬੂਟੀਆਂ ਨੇ ਉਹਨਾਂ ਬਾਰੇ, ਤੇ ਜਿਹੜੇ ਦੋਸਤੋ ਉਹਨਾਂ ਤੋਂ ਬਿਲਕੁਲ ਜਿਹੜੀਆਂ ਸਮੱਸਿਆ ਦਾ ਹੱਲ ਹੁੰਦਾ ਹੈ, ਕਿਹੜੇ ਕਿਹੜੇ ਰੋਗਾਂ ਤੋਂ, ਕਿਹੜੀਆਂ ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਪਸ਼ੂਆਂ ਦੀਆਂ ਆਪਾਂ ਜਿਨ੍ਹਾਂ ਦਾ ਸਾਹਮਣਾ ਕਰਨਾ ਪੈਂਦਾ ਆਪਾਂ ਨੂੰ, ਕਈ ਵਾਰ ਪਸ਼ੂ ਰਿਪੀਟ ਹੋ ਜਾਂਦੇ ਆ, ਠੀਕ ਹੈ ਜੀ, ਬਾਰ-ਬਾਰ ਫੇਰ ਖਾਂਦਾ ਆਪਣਾ ਪਸ਼ੂ, ਉਹਨਾਂ ਸਮੱਸਿਆ ਦਾ ਵੀ ਹੱਲ ਜਿਹੜਾ ਬਿਲਕੁਲ ਹੈਗਾ ਵੀਰ ਹੋਰਾਂ ਦੇ ਕੋਲ। ਬਾਕੀ ਜੇਕਰ ਕਿਸੇ ਨੇ ਪਸ਼ੂ ਆਪਣਾ ਚੈੱਕ ਕਰਾਉਣਾ, ਖਾਸ ਤੌਰ ਤੇ ਕਈ ਵਾਰ ਆਪਾਂ ਡੇਢ ਮਹੀਨੇ ਦਾ, ਦੋ ਮਹੀਨੇ ਦਾ ਪਸ਼ੂ ਘੱਟੋ ਘੱਟ ਢਾਈ ਤਿੰਨ ਮਹੀਨੇ ਦਾ ਆਪਾਂ ਮੋਸਟਲੀ ਚੈੱਕ ਕਰਾਉਣੇ ਆ ਗੱਭਣ ਚੈੱਕ ਪਾਸ, ਠੀਕ ਹੈ ਜੀ। ਇਹ ਵੀਰ ਘੱਟੋ ਘੱਟ ਵੀ ਤਜਰਬਾ ਇੰਨਾ ਕੁ ਜ਼ਿਆਦਾ ਵੀ ਡੇਢ ਮਹੀਨੇ ਦਾ, ਠੀਕ ਹੈ ਜੀ, ਡੇਢ ਮਹੀਨਾ ਘੱਟੋ ਘੱਟ ਵੀ ਪੰਤਾਲੀ ਕੁ ਦਿਨ ਦਾ ਜਿਹੜਾ ਸਮਾਂ ਬਿਲਕੁਲ ਗੱਭਣ ਚੈੱਕ ਪਾਸ ਵੀ ਪਸ਼ੂ ਨੂੰ ਕਰਦੇ ਆ, ਠੀਕ ਆ। ਬਾਕੀ ਬਿਲਕੁਲ ਦੇਸੀ ਜੜੀ ਬੂਟੀਆਂ ਨੇ, ਜੈਫਲ ਹੋ ਗਏ, ਠੀਕ ਆ ਜੀ, ਤੇ ਇਹਦੇ ਵਿੱਚ ਹੋਰ ਵੀ ਘੱਟੋ ਘੱਟ ਵੀ ਆਪਾਂ ਜੜੀ ਬੂਟੀਆਂ ਜਿੰਨੀਆਂ ਵੀ ਹੈਗੀਆਂ ਕੱਲੀ ਕੱਲੀ ਦੇ ਉੱਪਰ ਚਾਨਣਾ ਪਾ ਦਾਂਗੇ, ਕੱਲੀ ਕੱਲੀ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜਿਸ ਵੀਰ ਨੂੰ ਬਿਲਕੁਲ ਨੁਸਖੇ ਪਸੰਦ ਆਉਣਗੇ, ਤੁਸੀਂ ਆਨਲਾਈਨ ਵੀ ਪੁੱਛ ਸਕਦੇ ਜੇ, ਵੀ ਇਹ ਨਹੀਂ ਹੈਗਾ ਵੀ ਕੋਈ ਵੀਰ ਆਨਲਾਈਨ ਫੋਨ ਕਰੇ ਵੀਰਾਂ ਨੂੰ ਤੇ ਇਹ ਦੱਸਣ ਨਾ, ਠੀਕ ਆ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਚੀਜ਼ ਲੈਣੀ ਆ, ਗ੍ਰਾਈਂਡ ਕਰਕੇ ਦੋਸਤੋ ਕਿਵੇਂ ਕਿਵੇਂ ਦੇਣੀ ਆ ਰੂਟੀਨ ਦੇ ਵਿੱਚ, ਉਹ ਪੂਰੀ ਗੱਲਬਾਤ ਆਪਾਂ ਕਰ ਲਾਂਗੇ। ਸੋ ਆਜੋ ਕਰਦੇ ਹਾਂ ਗੱਲਬਾਤ,
ਘਰੇ ਵੀ ਘਰੇ ਵੀ ਚਲੇ ਜਾ ਬਣਾ ਜਾ।
ਠੀਕ ਹੈ ਜੀ। ਹੋਰ ਜੀ, ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਜੀ।
ਅੱਛਾ ਵੀਰ, ਇੱਕ ਆਪਣਾ ਨਾਮ ਜ਼ਰੂਰ ਦੱਸ ਦਿਓ।
ਮੇਰਾ ਨਾਮ ਹੈ ਜੀ ਜੰਟਾ ਖਾਨ।
ਜੰਟਾ ਖਾਨ।
ਹਾਂ ਜੀ।
ਅੱਛਾ ਜੰਟੇ ਭਾਈ, ਜਿੱਦਾਂ ਕਿ ਤੁਸੀਂ ਦੱਸਤਾ ਸੀ ਮੈਨੂੰ ਪਹਿਲੇ ਵੀ ਯਾਰ ਪੰਜਾਬ ਦੇ ਵਿੱਚ, ਚਾਹੇ ਪੰਜਾਬ ਆਊਟ ਆਫ ਸਟੇਟ ਦੀ ਗੱਲ ਕਰ ਲਈਏ, ਵੀ ਸਾਰੇ ਬੰਨੇ ਆਪਣਾ ਰੂਟ ਰਹਿੰਦਾ ਹੀ ਆ, ਵੀ ਚੰਗੇ ਚੰਗੇ ਬਰੀਡਰਾਂ ਦੇ ਨਾਲ ਵੀ ਬਹਿਣੀ ਉੱਠਣੀ ਆ, ਆਉਣੀ ਜਾਣੀ ਆ, ਕਿਉਂਕਿ ਉਹਨਾਂ ਕੋਲ ਚੰਗੀ ਬਰੀਡ ਹੁੰਦੀ ਆ ਤੇ ਉਹਨਾਂ ਦੇ ਬਿਲਕੁਲ ਇੱਕ ਤੁਹਾਡੀ ਰਾਏ ਲੈ ਕੇ ਚੱਲਦੇ ਵੀ ਹੁਣ ਪਸ਼ੂ ਨੂੰ ਕੀ ਕੀਤਾ ਜਾਵੇ, ਕੀ ਦਿੱਤਾ ਜਾਵੇ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਹਾਂਜੀ
ਤੇ ਇਹਦੇ ਵਿੱਚ ਮਤਲਬ ਕਿ ਕਿਹੜੀਆਂ ਕਿਹੜੀਆਂ ਜਿਹੜੀਆਂ ਪਸ਼ੂਆਂ ਦੇ ਵਿੱਚ ਬਿਮਾਰੀਆਂ ਦਾ ਅੱਜ ਦੇ ਸਮੇਂ ਦੇ ਵਿੱਚ ਸਾਹਮਣਾ ਕਰਨਾ ਪੈ ਰਿਹਾ ਵੀਰਾਂ ਨੂੰ, ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੇ, ਤੇ ਉਹਨਾਂ ਦੇ ਹੱਲ ਆਪਾਂ ਬਾਅਦ 'ਚ ਦੱਸ ਦਾਂਗੇ।
जी मैं आजकल भाई जी रहने की समस्या बहुत ज़्यादा आ रही है।
ਹੂੰ
ਜਿਵੇਂ ਕੋਈ ਪਸ਼ੂ ਬਾਰ ਬਾਰ ਫਿਰ ਜਾਂਦਾ, ਲੰਬੀ ਹੀਟ ਕਾਟਦਾ, ਪਸ਼ੂ ਰਹਿੰਦਾ ਨਹੀਂ, ਜ਼ਿਮੀਦਾਰ ਕਿਸਾਨ ਪਰੇਸ਼ਾਨ ਹੁੰਦਾ।
ਜੀ, ਬਿਲਕੁਲ। ਹੂੰ ਹੂੰ
ਤੇ ਇਸੀ ਕਾਰਨ ਹੀ ਆਪਾਂ ਚੀਜ਼ ਫਾਰਮੂਲਾ ਦੇਸੀ ਨੇਚਰਲ ਬਣਾ ਕੇ ਅੱਖਾਂ ਸਾਹਮਣੇ ਦਿੰਦੇ।
ਹੂੰ
ਤੇ ਜਿਵੇਂ ਕੋਈ ਭਾਰ ਕੀ ਸ਼ਿਕਾਇਤ ਹੋ ਜਾਂਦੀ ਹੋ ਕਿਸੇ ਨੂੰ, ਕੋਈ ਛਿੱਡੀ ਕੀ ਸ਼ਿਕਾਇਤ ਆਉਂਦੀ ਹੋ, ਕੋਈ ਪਸ਼ੂ ਰਾਜੀ ਨਾ ਹੁੰਦਾ ਹੋ, ਕੋਈ ਪਸ਼ੂ ਗਰੋਥ ਨਾ ਕਰਦਾ ਹੋ, ਕੋਈ ਪਸ਼ੂ ਡਾਈਜੈਸ਼ਨ ਸਿਸਟਮ ਵਾਸਤੇ, ਇਹ ਸਾਰੀ ਚੀਜ਼ ਮਿਲਾ ਕੇ ਸਾਹਮਣੇ ਨੇਚਰਲ ਬੰਦੇ ਕੇ ਅੱਖਾਂ ਸਾਹਮਣੇ ਪੂਰੀ ਤਸੱਲੀ ਕਰਾ ਕੇ ਫੇਰ ਦੇਣਾ।
ਜੀ, ਹੂੰ ਜੀ, ਜੀ ਜੀ।
आजकल जो है चीज़ों में मिलावटा बहुत है।
ਹੂੰ
जो सामने चीज़ बनेगी ਵਧੀਆ, ਅੱਖਾਂ ਸਾਹਮਣੇ ਬੰਦੇ ਨੂੰ ਤਸੱਲੀ ਹੋਊਗੀ, वही चीज़ फायदा करना अपना जी।
ਹੂੰ ਬਿਲਕੁਲ।
ਜਿਵੇਂ ਕੋਈ ਪਸ਼ੂ ਰਾਜੀ ਨਾ ਹੁੰਦਾ ਹੋ, ਕੋਈ ਤਿਆਰ ਕਰਨਾ ਹੋ, ਕੋਈ ਅੱਡਰ ਬਣਾਉਣਾ ਹੋ, ਇਹਦੇ ਲਈ ਵੀ ਬਣਾ ਕੇ ਦੇ ਅਸੀਂ।
ਹੂੰ ਹਾਂ ਹਾਂ। ਜੱਟੇ ਖਾਨ ਭਾਈ, ਸਭ ਤੋਂ ਵੱਡੀ ਸਮੱਸਿਆ ਇਹ ਵੀ ਹੈਗੀ ਆ, ਸਭ ਤੋਂ ਵੱਡੀ ਪਸ਼ੂ ਜਿਹੜਾ ਦੋ ਨੰਬਰ ਦੇ ਵਿੱਚ ਜਾ ਰਿਹਾ, ਝੋਟੀਆਂ ਜਿਹੜੀਆਂ ਰਿਪੀਟ ਹੋ ਰਹੀਆਂ ਨੇ, ਬਣਦੀਆਂ ਨੇ, ਹੀਟ ਕੱਢਦੀਆਂ ਨੇ ਪਰ ਰਿਪੀਟ ਹੋ ਜਾਂਦੀਆਂ ਨੇ।
ਹਾਂਜੀ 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 ਹਾਂਜੀ
ਉਹਨਾਂ ਲਈ ਖਾਸ ਮਤਲਬ ਕਿ ਇਹੋ ਜਿਹੇ ਵੀ ਆਪਣੇ ਕੋਲ ਬਿਲਕੁਲ ਜਿਹੜੇ ਕਾਰਗਰ ਜਿਹੜੇ ਨੁਸਖੇ ਹੈਗੇ ਆ ਵੀ ਜਿਹੜਾ ਵਾਕਈ ਵੀ ਹੰਡਰਡ ਪਰਸੈਂਟ ਸ਼ੋਰ ਹੈ, ਪਸ਼ੂ ਮਤਲਬ ਖੜਦਾ ਠਹਿਰਦਾ, ਵੀ ਇਹੋ ਜਿਹੇ ਕਾਰਗਰ ਆਪਣੇ ਕੋਲ ਨੁਸਖੇ ਹੈਗੇ ਆ ਦੇਸੀ ਜੜੀ ਬੂਟੀਆਂ ਨਾਲ ਪੱਕਾ ਇਲਾਜ ਸੌ ਪਰਸੈਂਟ ਹੈਗਾ ਵੀ ਜਿਹੜਾ ਪਸ਼ੂ ਆਪਣਾ ਰਿਪੀਟ ਨਾ ਹੋਵੇ।
ਹਾਂਜੀ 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 ਪੱਕਾ ਸੌ ਪਰਸੈਂਟ ਮੇਰੇ ਵੀਰ, ਪੱਕਾ ਸੌ ਪਰਸੈਂਟ ਇਲਾਜ ਹੈ। ਆਪਾਂ ਪਹਿਲੇ ਪਸ਼ੂ ਨੂੰ ਦੇਖ ਕੇ, ਤਸੱਲੀ ਕਰਾ ਕੇ, ਚੈੱਕ ਕਰਕੇ ਫਿਰ ਨੁਕਸਾ ਬਣਾ ਕੇ ਦੇ ਤੇ ਲਿਖਾ ਵੀ ਦੇ ਤੇ ਦੇ ਵੀ ਦੇ, ਤੇ ਘਰੇ ਵੀ ਚਲੇ ਜਾ ਅਗਲੇ ਕੇ, ਜੋ ਬੰਦਾ ਘਰੇ ਬੁਲਾਉਂਦਾ, ਘਰੇ ਦੇ ਕੇ ਤਸੱਲੀ ਸੇ ਬੰਦੇ ਨੂੰ ਬਣਾ ਕੇ ਦੇ ਕੇ ਆਣਾ ਸੀ।
ਜੀ, ਬਿਲਕੁਲ। ਹੂੰ ਬਿਲਕੁਲ ਬਿਲਕੁਲ। ਤੇ ਜੰਟੇ ਖਾਨ ਭਾਈ, ਇੱਕ ਵਾਰੀ ਤੁਸੀਂ ਨਾ ਆਪਣਾ ਨੰਬਰ ਮੈਨੂੰ ਪਹਿਲਾਂ ਦੱਸ ਦਿਓ, ਕਈ ਵਾਰ ਨੰਬਰ ਨਾ ਮੈਂ ਆਪਣਾ।
ਮੇਰਾ ਨੰਬਰ ਹੈ ਵੀਰ ਜੀ ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਛੱਤੀ ਤਿਰਤਾਲੀ,
ਹਾਂਜੀ, ਠੀਕ ਹੈ, ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਛੱਤੀ ਤਰਤਾਲੀ।
ਜ਼ੀਰੋ ਛੱਤੀ ਤਿਰਤਾਲੀ। ਹਾਂਜੀ ਹਾਂਜੀ
ਤੇ ਠੀਕ ਹੈ ਭਾਈ ਜੰਟੇ ਖਾਨ, ਇੱਕ ਹੁਣ ਆਪਾਂ ਮੋਟੇ ਤੌਰ ਤੇ ਇੱਕ ਜਾਣਕਾਰੀ ਤੁਹਾਡੇ ਤੋਂ ਲੈਣੀ ਹੈ, ਜਿੰਨੇ ਵੀ ਆਪਣੇ ਕੋਲ ਪਦਾਰਥ ਪਏ ਨੇ, ਬਿਲਕੁਲ ਜਿੰਨੀ ਜੜੀ ਬੂਟੀ ਪਈ ਆ, ਇੱਕ ਕਿਹੜੇ ਕਿਹੜੇ ਰੋਗ ਤੋਂ ਆ, ਕੀ ਕੀ ਇਹਦਾ ਨਾਮ ਹੈਗਾ, ਉਸ ਜੜੀ ਬੂਟੀ ਦਾ ਕੀ ਕੰਮ ਹੈਗਾ ਪਸ਼ੂਆਂ ਦੇ ਵਿੱਚ, ਇੰਨਾ ਜ਼ਰੂਰ ਦੱਸਿਆ ਜਾਵੇ।
ਜੀ ਜੀ ਜੀ। ਲੋ ਬਾਈ ਜੀ, ਇਹ ਇੱਧਰ ਆ ਜਾਓ ਪਹਿਲੇ ਤੁਸੀਂ। सबसे पहले तो भाई जी ये ਹੁੰਦੇ ਬੇੜੇ ਆਂਵਲੇ, हाँ, जो तिरफाला बनता, जो बंदे भी यूज करते हैं जिन्हें।
ਆ ਬੇੜੇ ਆਮਲੇ ਆ ਤ੍ਰਿਫਲਾ ਬਣਦਾ, ਬਿਲਕੁਲ।
ਇਹ ਹੁੰਦੀ ਵੀਰ ਜੀ ਕੋੜ ਤੁੰਬਾ।
ਹਾਂ
ਕੋੜ ਤੁੰਬਾ ਤਾਂ ਹਰ ਬੰਦਾ ਜਾਣਦਾ ਕਿੰਨੇ ਪੱਦਾ ਆ ਰਹੇ ਇਸਮੇਂ, ਕਿੰਨੀ ਤਕੜੀ ਚੀਜ਼ ਹੈ।
ਬਿਲਕੁਲ।
ਤੇ ਇਹ ਹੁੰਦੀ ਵੀਰ ਜੀ ਚਿਰਾਤਾ, ਕਾਲ ਮੇਘ ਵੀ ਬੋਲਤੇ हैं, चिराता भी बोलते हैं।
ਹੂੰ ਜੀ
ਇਹ ਚਿਰਾਤੇ ਕੇ ਇੰਨੇ ਰੋਗ ਹੈ ਜੀ, ਬੰਦੇ ਨੂੰ ਸ਼ੂਗਰ ਦੇ ਵੀ ਕੰਮ ਕਰਦਾ ਹੈ, ਤੇ ਪਸ਼ੂ ਨੂੰ ਜਿਵੇਂ ਚਿੱਚੜ ਪੈ ਜਾਂਦੇ, ਪਸ਼ੂ ਨੂੰ ਸੂਕੜਾ ਪੈ ਜਾਂਦਾ, ਸੂਕੜੇ ਸੇ ਕੰਮ ਕਰਦਾ ਰਾਜ।
ਜੀ। ਹੂੰ ਮੈਂ ਪਸ਼ੂ ਰਾਜ ਨਹੀਂ ਹੁੰਦੀ, ਸੁੱਕ ਜਾਂਦਾ ਪਸ਼ੂ।
ਹਾਂਜੀ ਹਾਂਜੀ ਹਾਂਜੀ, ਚਿਰਾਇਤਾ ਹੁੰਦਾ।
ਆਹੋ, ਇਹਦੇ ਨਾਲ ਕੋਈ ਮਿਕਸ ਕਰਕੇ ਦੇਣ ਦੀ ਲੋੜ ਪੈਂਦੀ ਹੈ ਕਿ ਇਕੱਲਾ ਗ੍ਰੈਂਡ?
ਇਸਕੇ ਮਿਕਸ ਕਰਕੇ ਵੀਰ ਜੀ ਹੋਰ ਚੀਜ਼ਾਂ ਮਿਲਦੀ, ਹੋਰ ਨੁਕਸਾ ਮਿਲਦਾ, ਫਿਰ ਇਹ ਤਿਆਰ ਹੁੰਦਾ।
ਹੋਰ ਵੀ ਮਿਲਦੀਆਂ। ਠੀਕ ਹੈ ਜੀ। ਹੂੰ
ਤੇ ਵੀਰ ਜੀ ਜਿਵੇਂ ਮਹਿੰਦੀ ਹੋ ਗਈ, ਪਸ਼ੂ ਪਸ਼ੂ ਕੇ ਅੰਦਰ ਗਰਮੀ ਹੋ ਜਾਂਦੀ, ਗਰਮੀ ਕੇ ਕਾਰਨ ਪਸ਼ੂ ਰਹਿੰਦਾ ਨਹੀਂ, ਬਾਰ ਬਾਰ ਫਿਰ ਜਾਂਦਾ, ते इसमें चार पांच चीज़ें मिला के फिर नुस्खा तैयार होता है।
ਜੀ। ਹੂੰ ਹੂੰ ਜੀ। ਬਿਲਕੁਲ। ਹੂੰ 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 ਹੂੰ।
ये रहने के लिए होता।
ਅੱਛਾ ਅੱਛਾ ਅੱਛਾ। ਵੀ ਵੀਰ ਇਹ ਗੱਲ ਹੈ ਵੀ ਜੰਟੇ ਖਾਨ ਬਾਈ, ਇਹ ਪਹਿਲਾਂ ਦੇਣਾ ਪੈਂਦਾ ਪਸ਼ੂ ਨੂੰ ਜਦੋਂ ਪਹਿਲਾਂ ਕਿੰਨੇ ਕੁ ਟਾਈਮ ਦੇਣਾ ਪੈਂਦਾ ਪਸ਼ੂ ਨੂੰ ਜੇਕਰ ਪਸ਼ੂ ਗੱਭਣ ਨਹੀਂ ਰਹਿੰਦਾ ਗਾ, ਰਿਪੀਟ ਹੁੰਦਾ?
ਵੀਰ ਜੀ, ਇਹ ਜਿਹੜਾ ਜਿਹੜਾ ਰਹਿੰਦਾ ਨਹੀਂ, ਉਹਨੂੰ ਚੈੱਕ ਕਰਕੇ ਫਿਰ ਦੇਣਾ ਪੈਂਦਾ। ਜਿਵੇਂ ਕੋਈ ਲੰਬੀ ਹੀਟ ਕਾਟ ਰਹਾ, ਇਹਦੀ ਦਵਾਈ ਅਲੱਗ ਬਣਾ ਕੇ ਦੇ।
ਹਾਂ। ਹੂੰ।
ਜਿਵੇਂ ਕੋਈ ਇੱਕ ਦੋ ਵਾਰੀ ਫਿਰ ਗਿਆ, ਇਹਦੀ ਦਵਾਈ ਵੱਖਰੀ ਬਣਦੀ।
ਅੱਛਾ।
ਉਹ ਫਾਰਮੂਲੇ ਕੇ ਪਸ਼ੂ ਨੂੰ ਦੇਖ ਕੇ ਹਿਸਾਬ ਸੇ ਫਿਰ ਬਣਦੀ ਦਵਾਈ।
ਬਿਲਕੁਲ।
ਹਾਂ,
ਤੇ ਇੱਕ ਇੱਕ ਜੰਡੇ ਖਾਨ ਬਾਈ, ਇੱਕ ਜ਼ਰੂਰ ਇੱਕ ਛੋਟੀ ਜਿਹੀ ਮੈਂ ਨਾ ਗੱਲ ਸੁਣੀ ਸੀ ਕਿਸੇ ਵੀਰ ਤੋਂ, ਉਹਦੇ ਵੀ ਮੁਸਲਮਾਨ ਵੀਰ ਗੁੱਜਰ ਵੀਰਾਂ ਨੂੰ ਜ਼ਰੂਰ ਪਤਾ ਹੁੰਦਾ, ਇੱਕ ਗੰਢ ਹੁੰਦੀ ਹੈ ਵੀ ਕਈ ਵਾਰ ਪਸ਼ੂ ਦੇ ਉਹ ਗੰਢ ਖੋਲ ਦੇਣ, ਨੱਪ ਦੇਣ, ਵੀ ਉਹਦੇ ਕਰਕੇ ਜਿਹੜੇ ਬੱਚੇ ਦਾਨੇ।
ਉਹ ਬੱਚੇ ਬੱਚੇ ਦੰਨੀ 'ਤੇ ਗਾਂਢ ਹੋ ਜਾਂਦੀ ਵੀਰ, ਇਹਦੀ ਦਵਾਈ ਵੀ ਦੇ, ਜੋ ਛੋਟੀ ਉਹ ਨਿੱਕੀ ਉਹ ਕੋਹਰ ਦਿੰਦੇ ਅਸੀਂ।
ਹੂੰ। ਠੀਕ ਹੈ ਜੀ।
ਤੇ ਕੋਈ ਜ਼ਿਆਦਾ ਵੱਡੀ ਸਮੱਸਿਆ ਫਿਰ ਇਹਦੀ ਦਵਾਈ ਚੱਲਦੀ, ਫਿਰ ਦਵਾਈ ਦੇ ਇਹਦੀ ਬਣਾ ਕੇ ਅਸੀਂ।
ਠੀਕ ਹੈ। ਠੀਕ ਹੈ ਜੀ।
ਜਿਹੜਾ ਇਹ ਰੂਟੀਨ ਵਾਲਾ ਹੈ, ਸਾਰਾ ਸਮਾਨ ਮਿਲਾ ਕੇ ਪੀ ਕੇ, ਜਿਵੇਂ ਕੋਈ ਗਰੋਥ ਨਾ ਕਰਦਾ ਹੋ ਪਸ਼ੂ, ਕੋਈ ਰਾਜੀ ਨਾ ਹੁੰਦਾ ਹੋ, ਕੋਈ ਲੇਵਾ ਚੱਡਾ ਨਾ ਬਣਦਾ ਹੋ, ਜਿਵੇਂ ਕੋਈ ਲੀਵਰ ਕੀ ਦਿੱਕਤ ਆ ਰਹੀ ਹੋ, ਕਿਸੇ ਪਸ਼ੂ ਨੂੰ ਮੋਕ ਕੀ ਪ੍ਰੋਬਲਮ ਆ ਰਹੀ ਹੋ, ਕੋਈ ਪਸ਼ੂ ਕੀ ਮੂੰਹ ਖੁਰ ਕੀ ਬਿਮਾਰੀ ਹੋ ਜਾਂਦੀ ਹੋ, ਤੇ ਜਿਹੜਾ ਰੂਟੀਨ ਵਾਲਾ ਮਸਾਲਾ ਹੈ, ਮੁੱਠੀ ਮਸਾਲਾ ਇੱਕ ਦਿਨ ਛੱਡ ਕੇ ਦੋ, ਨਜ਼ਾਰਾ ਹੀ ਹੈ ਇਹਦਾ।
ਹੂੰ ਹੂੰ ਹੂੰ। ਬਿਲਕੁਲ। ਹਾਂ। ਹੂੰ ਹੂੰ ਹੂੰ। ਅੱਛਾ, ਇੱਕ ਜਿਹੜੇ ਪੱਠੂ ਪਸ਼ੂ ਪੱਠੇ ਘੱਟ ਘੱਟ ਖਾ ਰਹੇ ਆ, ਚਾਰਾ ਘੱਟ ਖਾ ਰਹੇ, ਉਹਨਾਂ ਲਈ ਕੀ ਹੈ ਵੀ ਜਦੋਂ ਆਪਾਂ ਕੋਈ ਪਸ਼ੂ ਕੋਈ ਸੇਲ ਕਰਦਾ, ਨਵੀਂ ਥਾਂ ਤੇ ਜਾਂਦੇ ਆ, ਇੱਕ ਤਾਂ ਉਪਰਾ ਕਰ ਜਾਂਦੇ ਆ, ਦੋ ਦਿਨ ਤਿੰਨ ਦਿਨ ਪੱਠੇ ਨਹੀਂ ਖਾਂਦੇ, ਉਸ ਤੋਂ ਬਾਅਦ ਜਦੋਂ ਉਹ ਰੂਟੀਨ ਕੋਈ ਪੰਜ ਸੱਤ ਦਿਨ ਉਹਨਾਂ ਨੂੰ ਕੋਈ ਹੋ ਜਾਂਦੇ, ਪੱਠੇ ਘੱਟ ਖਾਂਦੇ ਆ, ਵੀ ਥੋੜ੍ਹੇ ਜਿਹੇ ਪੱਠੇ ਖਾਂਦੇ ਆ, ਪੱਠੇ ਪੂਰੇ ਖੁੱਲ੍ਹ ਕੇ ਖਾਣ ਜਿਹੜੇ ਪਸ਼ੂ।
ਹਾਂਜੀ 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 ਵੀਰ ਜੀ, ਇਹਦੇ ਲਈ ਸਮਾਨ ਬਣਾ ਕੇ ਦੇਂਗੇ ਸਾਹਮਣੇ, ਹੁਣ ਤਿਆਰ ਕਰਤੇ ਹਮ, ਦੇਖੋ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਆ, ਇਹ ਦੋਸਤੋ ਸਮਾਨ ਕੱਲਾ ਕੱਲਾ ਜਿਵੇਂ ਆਪਾਂ ਗਣਾਈਏ ਨਾ ਤਾਂ ਜੜੀ ਬੂਟੀਆਂ ਇੰਨੀਆਂ ਕੁ ਜ਼ਿਆਦੀਆਂ ਨੇ, ਜਿੱਦਾਂ ਕਿ ਆਪਣੇ ਬਿਲਕੁਲ ਆਯੁਰਵੇਦ ਦੇ ਵਿੱਚ ਵੇਖ ਲਈਏ ਵੀ ਇੰਨੀ ਕੁ ਜੜੀ ਬੂਟੀ ਆ, ਆਹ ਤੁਸੀਂ ਵੇਖ ਹੀ ਸਕਦੇ ਜੇ।
ਮੈਂ ਬਣਾਓ ਤੂੰ ਬਣਾ, ਮੈਂ ਬਣਾਉਂਦਾ, ਤੂੰ ਨੀਚੇ ਤੇ
ਠੀਕ ਆ ਜੀ। ਤੇ ਹਾਂ ਹਾਂ
ਆ ਬੱਠਲ ਹੈ ਵੀਰ ਜੀ, ਆ ਪੇੜੇ ਹੋ ਗਈ, ਇਹ ਕੋੜ ਤੁੰਬਾ ਹੋ ਗਿਆ, ਇਹ ਚਿਰਾਤਾ ਕਾਲ ਮੇਘ ਹੋ ਗਈ ਭਰਾ,
ਹਾਂ, ਆਹ ਦੇਖੋ,
ਆ ਮਹਿੰਦੀ ਹੋ ਗਈ, ਆ ਗਿਲੋ ਹੋ ਗਈ।
ਆਹ
ਬੁਖਾਰ ਉਖਾਰ ਕੋਈ ਦਿੱਕਤ ਨਹੀਂ ਆਉਂਦੀ ਇਹਦੇ ਨਾਲ।
ਹੂੰ।
ਅੱਜ ਕੱਲ੍ਹ ਬੁਖਾਰ ਮੌਸਮ ਗਰਮ ਸਰਦ ਚੱਲਦਾ, ਇਹਦੇ ਨਾਲ ਜੋ ਹੈ ਬਹੁਤ ਵਧੀਆ ਰਹਿੰਦਾ ਡਾਈਜੈਸ਼ਨ ਸਿਸਟਮ ਅੰਦਰ ਦਾ।
ਠੀਕ ਹੈ ਜੀ। ਲਓ ਜੀ।
ਆ ਮਗਾ ਹੋ ਗਈ ਵੀਰ ਜੀ ਮੋਕ ਤੋਂ ਲਈ, ਮੋਕ ਇਹ ਮੋਕ ਨਹੀਂ ਲੱਗਦੀ, ਜਿਵੇਂ ਪੱਪਾ ਦਾਣਾ ਪੱਠਾ ਵੱਧ ਪਾ ਦਿਆ ਪਸ਼ੂ, ਹਾਂ ਮੋਕ ਲੱਗ ਜਾਂਦੀ, ਇਹਦੇ ਨਾਲ ਮੋਕ ਨਹੀਂ ਲੱਗਦੀ।
ਹੂੰ, ਇਹ ਮੋਗ ਤੋਂ ਹੈ। ਆ ਦਾਣਾ ਵੱਧ ਪੈ ਗਿਆ ਤਾਂ ਮੋਕ ਲੱਗ ਜਾਂਦੀ ਪਸ਼ੂ ਨੂੰ। ਠੀਕ ਹੈ।
ਆ ਜੋ ਖਾਰ ਹੋ ਗਿਆ ਵੀਰ ਜੀ, ਇਹ ਜਵਾ ਖਾਰ ਹੋ ਗਿਆ, ਠੰਡਾ ਹੁੰਦਾ, ਅੰਦਰ ਕੀ ਗਰਮੀ ਨੂੰ ਖਤਮ ਕਰਦਾ, ਠੰਡ ਕੀ ਛਿੱਡੀ ਨੂੰ ਖਤਮ ਕਰਦਾ।
ਲਓ ਜੀ। ਠੀਕ ਹੈ। ਲਓ ਜੀ। ਇਹ ਦੋਸਤੋ ਜਿੰਨੀਆਂ ਵੀ ਪਈ ਜਾ ਰਹੀਆਂ ਨੇ ਬਿਲਕੁਲ ਇਹ ਗ੍ਰਾਈਂਡ ਕੀਤੀਆਂ ਜਾਣੀਆਂ ਨੇ, ਇਹ ਇਕੱਲੀ ਕੋਈ ਜੜੀ ਬੂਟੀ ਨਹੀਂ ਦਿੱਤੀ ਜਾਂਦੀ ਕਿ ਬਿਲਕੁਲ ਕੋਈ ਵੀ ਬਿਮਾਰੀ ਹੋਵੇ, ਕੋਈ ਸਿੰਪਟਮ ਤੁਹਾਨੂੰ ਜਿਹੜੇ ਨਜ਼ਰ ਆਉਂਦੇ ਆ ਵੀ ਆਹ ਬਿਮਾਰੀ ਪਸ਼ੂ ਨੂੰ ਸਾਡੇ ਨੂੰ, ਠੀਕ ਆ, ਉਹ ਪੂਰਾ ਜਿਹੜਾ ਦੋਸਤੋ ਟਰੀਟਮੈਂਟ ਆ, ਸਾਰੀਆਂ ਜੜੀ ਬੂਟੀਆਂ ਜਿੰਨੀ ਜਿੰਨੀ ਮਾਤਰਾ ਦੇ ਵਿੱਚ ਲੈਣੀਆਂ ਨੇ, ਉਹ ਬਿਲਕੁਲ ਕੁਆਂਟੀਟੀ ਆ, ਮਿਣਨ ਦੀ ਲੋੜ ਨਹੀਂ, ਕਿਉਂਕਿ ਡੇਲੀ ਦਾ ਕੰਮ ਆ।
ਆ ਠੀਕ ਨਹੀਂ ਨਿਸੱਦਰ ਹੋ ਗਿਆ, ਹਾਂ
ਡੇਲੀ ਦੇ ਕੰਮ ਦੇ ਵਿੱਚੋਂ ਦੋਸਤੋ ਬਿਲਕੁਲ ਇੱਕ ਪ੍ਰੈਕਟੀਕਲੀ ਇਹਨਾਂ ਤਜਰਬਾ ਹੋਇਆ ਵੀ ਇੰਨਾ ਇੰਨਾ ਜਿਹੜਾ ਦੋਸਤੋ ਲੈ ਕੇ ਪਸ਼ੂ ਨੂੰ ਦਿੱਤਾ ਜਾਵੇ ਤੇ ਉਹਦੀ ਮਾਤਰਾ ਦੱਸੀ ਜਾਊਗੀ ਵੀ ਕਿੰਨੇ ਟਾਈਮ ਤੇ ਸਵੇਰ ਸ਼ਾਮ ਜਿਹੜਾ ਕੀ ਕਿੰਨਾ ਕਿੰਨਾ ਦੇਣਾ। ਤੇ ਜਿਹੜੇ ਵੀਰਾਂ ਦੇ ਪਸ਼ੂ ਰਾਜੀ ਨਹੀਂ ਹੁੰਦੇਗੇ, ਠੀਕ ਆ ਜੀ, ਤੇ ਜਿੰਨਾ ਪੱਠਾ ਡੱਕਾ ਪਾ ਰਹੇ ਹੋ ਬਿਲਕੁਲ ਡਾਈਟ ਵੀ ਸਹੀ ਆ ਪਰ ਬਿਲਕੁਲ ਤੰਦਰੁਸਤ ਨਹੀਂ ਹੁੰਦੇ, ਠੀਕ ਆ ਜੀ, ਤੇ ਉਹਨਾਂ ਵੀਰ ਉਹ ਵੀਰ ਵੀ ਖਾਸ ਤੌਰ ਤੇ ਜ਼ਰੂਰ ਤੁਸੀਂ ਸੰਪਰਕ ਕਰਿਓ, ਠੀਕ ਆ।
ਰੁਕਵਾੜ ਦਾ।
लो जी, ये सारा सामान तैयार हो गया भाई जी।
ਜੀ।
ते जिमें कोई पशु नूं राजी ना हुंदा हो, पशु के टिट पड़ जांदो, मुंह खुर की बीमारी हो जांदी हो, पशु राजी ना हुंदा हो, पट्ठे ना खांदा हो, दूध ना बधदा हो, गल
ਹਾਂ, ਹੂੰ, ਲਓ, ਹੂੰ, ਇਹ ਸਾਰਾ ਮਟੀ ਇਹ ਇੱਕ ਵਿੱਚ ਸਾਰਾ ਤਿਆਰ ਹੋ ਗਿਆ ਜੀ ਇਹ।
एक भी सारा तैयार हो गया भाई।
ਠੀਕ ਆ ਜੀ। ਇਹ ਦਵਾਈ ਜਿਹੜੀ ਦੋਸਤੋ ਤਿਆਰ ਹੋ ਗਈ ਤੇ ਕਈ ਬਿਮਾਰੀਆਂ ਨਾਲ ਇਹਨੇ ਬਿਲਕੁਲ ਜਿਹੜਾ ਟਾਕਰਾ ਕਰ ਲੈਣਾ।
ਰਾਜੀ ਨਾ ਹੁੰਦਾ ਹੋਵੇ, ਰਾਜੀ ਕਾ ਸਿਸਟਮ ਆ ਜਾਂਦਾ।
ਵੇਖੋ
कोई पशु राजी ना हुंदा हो, ग्रोथ ना करता हो, कोई लेवा चड्डा ना बनता हो, ये सारी चीज मिक्स करके बना के मुट्ठी एक पशु नूं दाने से, वंड से, खल से, अट्टे से, पेड़े से जी में दे दो, पशु आपे ही
ਜੀ, ਬਿਲਕੁਲ, ਹਾਂਜੀ। ਲਓ ਜੀ,
ਇਹ ਪਸ਼ੂ ਨੂੰ ਇੰਨਾ ਦੇਣਾ ਪੈਂਦਾ,
खा जाते राजी।
ਵੀ ਜਿੱਦਾਂ ਮਰਜ਼ੀ ਦੇ ਦਿਓ, ਅੰਦਰ ਜਾਣੀ ਚਾਹੀਦੀ ਦਵਾਈ।
अंदर जानी
ਅੰਦਰ ਜਾਣੀ ਚਾਹੀਦੀ।
ਲਓ ਵੀ, ਪੇੜੇ ਨਾਲ ਦੇ ਦਿਓ, ਫੀਡ ਮੇ ਮਿਲਾ ਕੇ ਦੇ ਦਿਓ।
ਤੇ
ਠੀਕ ਹੈ ਦੋਸਤੋ। ਤੇ ਇਹ ਦੋਸਤੋ ਬਿਲਕੁਲ ਇੱਕ ਮੋਟੇ ਤੌਰ ਤੇ ਆਪਾਂ ਤੁਹਾਨੂੰ ਇੱਕ ਝਾਤ ਪਵਾਈ ਆ। ਬਾਕੀ ਕਾਫੀ ਲੰਬੇ ਸਮੇਂ ਤੋਂ ਤਜਰਬਾ ਕਾਫੀ ਪੁਰਾਣਾ, ਲੰਬੇ ਸਮੇਂ ਤੋਂ ਵੀਰ ਹੋਣੀ ਕੰਮ ਕਰਦੇ ਆ ਰਹੇ ਨੇ।
ਦਿਖਾ ਬਸ ਸਫੇਦ ਮੋਸਲੀ
ਤੇ ਬਾਕੀ ਸਤਾਵਰ ਮੁਸਲੀ ਆਹ ਇਹ ਵੀ ਦਿਖਾ ਦਿਓ ਜੀ, ਜਿਹੜੇ ਵੀਰ ਆਪਣੇ ਇਨਸਾਨਾਂ ਦੀ ਵੀ ਗੱਲ ਕਰ ਲਈਏ ਵੀ ਜਿਨ੍ਹਾਂ ਦੇ ਲੱਕ ਦਰਦ ਆ, ਜਿਨ੍ਹਾਂ ਦੇ ਮਤਲਬ ਬਿਲਕੁਲ ਯੂਰਿਕ ਐਸਿਡ ਦੀ ਪ੍ਰੋਬਲਮ ਆ, ਲੱਕ ਦਰਦ ਆ ਜਾਂ ਜੁਆਇੰਟ ਦਰਦ ਆ, ਬਿਲਕੁਲ ਪੀੜਾ ਰਹਿੰਦੀਆਂ ਨੇ ਸਰੀਰ ਦੇ ਵਿੱਚ।
टूई
ਆਹ ਦੇਖੋ ਜੀ, ਮਰਦਾਨਾ ਕਮਜ਼ੋਰੀ ਵਾਸਤੇ ਵੀ ਖਾਸ ਤੌਰ ਤੇ ਵੀ ਹਰ ਇੱਕ ਤਰ੍ਹਾਂ ਦੀ ਜਿਹੜੀ ਦੋਸਤੋ ਬਿਲਕੁਲ ਮਟੀਰੀਅਲ ਵੀਰ ਹੁਣੀ ਲਈ ਫਿਰਦੇ ਆ ਵੀ ਤਸੱਲੀ ਬਖਸ਼ਾ ਪਸ਼ੂਆਂ ਦੇ ਵਿੱਚ ਵੀ ਤੇ ਹਿਊਮਨ ਦੇ ਵਿੱਚ ਵੀ, ਠੀਕ ਆ ਜੀ, ਇਨਸਾਨਾਂ ਦੇ ਵਿੱਚ ਵੀ।
मर्दानी,
ਵੀ ਕਿਸੇ ਵੀਰ ਨੇ ਕਿਸੇ ਤਰ੍ਹਾਂ ਦੀ ਦਵਾਈ ਬਣਾਉਣੀ ਆ, ਸੀਮਨ ਅ, ਬਿਲਕੁਲ ਆਪਾਂ ਕਹਿ ਦਈਏ ਵੀ ਕਈ ਵਾਰ ਦੋਸਤੋ ਗਾੜਾ ਪਤਲਾ ਜਾਂ ਕੁਝ ਵੀ ਆ, ਤੇ ਕਈ ਵਾਰ ਬਿਲਕੁਲ ਸ਼ੁਕਰਾਣੂਆਂ ਦੀ ਕਮੀ ਵੀਰਾਂ ਦੇ ਵਿੱਚ, ਉਹ ਸਾਰੀ ਜਿਹੜੀ ਦੋਸਤੋ ਬਿਲਕੁਲ ਤਸੱਲੀ ਬਖਸ਼ ਜਿਹੜੀਆਂ ਬਿਲਕੁਲ ਜੜੀ ਬੂਟੀਆਂ ਨਾਲ ਜਿਹੜਾ ਦੋਸਤੋ ਤੁਹਾਡਾ ਟਰੀਟਮੈਂਟ ਆ।
ये तो होंदी वीर जी सफेद मूसली।
ਹਾਂ,
सफेद मूसली का बंदे गुण काटदा ही किन्ने होंदे, एक नंबर की चीज है, ओरिजिनल सामने पी के।
ਬਿਲਕੁਲ
ये होंदी हाँ जी हाँ जी ओरिजिनल सफेद सामने अक्खा सामने पी के ओरिजिनल।
ਬਿਲਕੁਲ ਔਰ ਇਹ ਸਾਰਾ ਓਰੀਜਨਲ ਹੀ ਹੈ ਨਾ ਸਫੇਦ ਮੁਸਲੀ ਜੇ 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 ਆਹ ਦੇਖੋ ਜੀ। ਠੀਕ ਹੈ ਜੀ,
ये होंदी वीर जी अश्वगंधा।
ਹਾਂਜੀ
अश्वगंधे के किन्ने फायदे तो बंदा जानदा, टुई में, मणकों में, हर चीजों में काम करता है।
ਹਾਂਜੀ।
ये होंदी जी सतावरी, ये कैल्शियम नू, वीर्य गार्डन नू, वीर्य पैदा करने नू, सारी चीज में काम करती।
ਲਓ ਜੀ, ਇਸ ਤੇ ਦਿਖਾ ਦਿਓ, ਇਹ ਸਤਾਵਰੀ ਆ। ਹਾਂਜੀ, ਇਹ ਇਹ ਵੀਰੇ ਪੈਦਾ ਕਰਨ ਹਨਾ।
हाँ, वीर्य पैदा करता है सतावर।
ਚੀਜ਼ਾਂ ਬਹੁਤ ਹੈ, ਜੈਸੇ ਦਿਖਾ ਰਹੇ ਨੇ।
ये हो गया जी सपिस्ता, बंदे की जिमें दिल घबरांदा हो, दिल खून ब्लेड घाटा हो जाता हो, हाँ इसके लिए होंदा है।
ਤੇ ਹੂੰ ਹੂੰ ਤੇ ਧੜਕਣ ਵੱਧਦੀ ਘਟਦੀ ਹਨਾ। ਲਓ ਵੀ,
ये हो गया जी देसी पकड़ा, एक नंबर का।
ਹੂੰ ਹੂੰ,
ये हो गया जी कोच बीज, शुद्ध शुद्ध कितने में हाँ योगदान है, कोच बीज हो गया।
ਕੋਚ ਬੀਜ। ਹਾਂ, ਖਾਨ ਸਾਹਿਬ, ਇਹਦਾ ਬਹੁਤ ਅ, ਯੋਗਦਾਨ ਆ ਬਈ, ਇਹਦਾ ਬਹੁਤ ਕੋਚ ਬੀਜ ਹੈ।
ये हो गया जी ईरानी करकरा।
ਹੂੰ,
ये हो गया जी चिट्टा पकड़ा,
ਆਹ ਦੇਖੋ ਚਿੱਟਾ ਭਖੜਾ।
हाँ इसकी भी बहुत गुणकार चीज आए है।
ਠੀਕ ਹੈ ਜੀ, ਇਹ ਚਿੱਟਾ ਭਖੜਾ।
हाँ ये सारी चीज मिक्स करके, और भी चीज़ें बहुत हैं वीर जी, ये सारी चीज़ें पा के फिर तैयार करके टूई में, लख में, कमर में दर्द हो, मणकों में दर्द हो, ये भी बहुत गुणकार चीज़ है।
ਹੂੰ ਹੂੰ
इनू एक अम्बा हल्दी होंदी, एक पाकिस्तानी हल्दी होंदी, ये दोनों।
ਹੂੰ ਇਹ ਇਹ ਅੰਬਾ ਹਲਦੀ ਆ।
हाँ बहुत ज़बरदस्त चीज़ है ये भी।
ਠੀਕ ਹੈ। ਲਓ ਜੀ,
ये सारा मिक्सी से पी के ग्राइंड करके सामने फेर देना, कोई पिसी चीज़ नहीं देनी वीर जी।
ਠੀਕ ਹੈ ਜੀ।
हाँ, पिसी चीज़ में
ਵੀ ਬਿਲਕੁਲ ਜਿਹੜਾ ਦੋਸਤੋ ਸਾਹਮਣੇ ਤੁਹਾਡੇ ਗ੍ਰਾਈਂਡ ਕੀਤਾ ਜਾਣਾ, ਚਾਹੇ ਪਸ਼ੂਆਂ ਲਈ ਤੁਸੀਂ ਡੋਜ਼ ਬਣਾ ਰਹੇ ਹੋ, ਖੁਰਾਕ ਬਣਾ ਰਹੇ ਹੋ, ਤੇ ਚਾਹੇ ਚਾਹੇ ਹਿਊਮਨ ਦੇ ਲਈ, ਠੀਕ ਹੈ ਜੀ, ਚਾਹੇ ਇਨਸਾਨ ਵੀਰ ਕੋਈ ਬਣਾ ਰਿਹਾ, ਤੇ ਤੁਸੀਂ ਆਪਣੀ ਤਕਲੀਫ ਦੱਸਣੀ ਹੈ, ਠੀਕ ਹੈ, ਤਕਲੀਫ ਦੱਸਣੀ ਹੈ ਵੀ ਰਿਪੋਰਟ ਵਿੱਚ ਇਹ ਆਇਆ ਜਾਂ ਤੁਹਾਨੂੰ ਲੱਗਦਾ ਮਹਿਸੂਸ ਹੁੰਦਾ ਵੀ ਆਹ ਗੱਲਬਾਤ ਆ, ਤੇ ਬਿਲਕੁਲ ਤੁਹਾਡੀ ਚੀਜ਼ ਤਿਆਰ ਆ, ਅੱਖਾਂ ਦੇ ਸਾਹਮਣੇ ਬਿਲਕੁਲ ਗ੍ਰਾਈਂਡ ਕੀਤੀ ਜਾਊਗੀ ਤੇ
ਸਾਹਮਣੇ ਪਿਸਵਾਓ।
तैयार करके दे के जा
ਤਿਆਰ ਕਰਕੇ ਤੁਹਾਨੂੰ ਮਾਤਰਾ ਵੀ ਦੱਸੀ ਜਾਊਗੀ ਵੀ ਸਵੇਰ ਸ਼ਾਮ ਕਿੰਨੇ ਦਿਨ ਲੈਣੀ ਆ, ਕਿੰਨੀ ਕਿੰਨੀ ਮਾਤਰਾ 'ਚ ਚੀਜ਼ ਲੈਣੀ ਆ। ਤੇ ਬਹੁਤ ਬਹੁਤ ਇਹਨਾਂ ਵੀਰਾਂ ਦਾ ਧੰਨਵਾਦ ਬਿਲਕੁਲ, ਜਿਹੜਾ ਦੋਸਤੋ ਪਿੰਡ ਪਿੰਡ ਜਾਂ ਸ਼ਹਿਰ ਸ਼ਹਿਰ ਜਾ ਕੇ ਜਿਹੜਾ ਇਹ ਵੀ ਸੇਵਾ ਕਰਦੇ ਨੇ, ਠੀਕ ਆ ਜੀ। ਤੇ ਬਿਲਕੁਲ ਇੱਕ ਗੱਲ ਕਰ ਲਈਏ ਦੋਸਤੋ, ਇਹ ਸ਼ੁੱਧ ਚੀਜ਼ ਆ ਵੀ ਇੱਕ ਆਪਾਂ ਮੈਡੀਕਲ ਦੇ ਵਿੱਚ ਆਪਾਂ ਨੂੰ ਪਤਾ ਨਹੀਂਗਾ ਵੀ ਕੀ ਕੈਲਸ਼ੀਅਮ ਦੇ ਵਿੱਚ ਪਾਇਆ, ਕੀ ਦੋਸਤੋ ਆਰਡਰ ਵਧਾਉਣ ਦੇ ਵਿੱਚ ਪਾਇਆ, ਪਰ ਇੱਥੇ ਕਿਸੇ ਨੇ ਜਿਹੜੀ ਆਰਡਰ ਦੀ ਕੁਆਲਿਟੀ ਵਧਾਉਣੀ ਆ ਪਸ਼ੂਆਂ ਦੀ, ਠੀਕ ਆ ਜੀ, ਤੇ ਥਣਾਂ ਦੇ ਵਿੱਚ ਛਿੱਦੀਆਂ, ਭਾਰ ਪਸ਼ੂ ਵਿਖਾਉਂਦਾ ਹੋਵੇ, ਪਸ਼ੂ ਗੱਭਣ ਨਾ ਠਹਿਰਦਾ ਹੋਵੇ, ਮਤਲਬ ਕਿ ਹਰ ਇੱਕ ਪਸ਼ੂ ਰਾਜੀ ਨਾ ਹੁੰਦਾ ਹੋਵੇ, ਖਾਸ ਤੌਰ ਤੇ ਪਸ਼ੂ ਲਿੱਸੇ ਆ, ਬਹੁਤ ਵੀਰ ਯੁੱਧ ਲਾ ਪੈਂਦੇ ਆ, ਬਹੁਤ ਜ਼ੋਰ ਲਾਉਂਦੇ ਆ ਰਾਜੀ ਕਰਨ ਦੀ, ਖੇਚਲ ਬਹੁਤ ਕਰਦੇ ਆ, ਫੀਡਾਂ ਵੰਨ ਵੰਨ ਸਵੰਨੀਆਂ ਕੈਲਸ਼ੀਅਮ ਦੇ ਕੇ ਤੁਸੀਂ ਥੱਕ ਚੁੱਕੇ ਹੋ।
ਰਾਜੀ का
ਤੇ ਇੱਕ ਵਾਰੀ ਮੇਰੇ ਵੀਰ ਜਿਹੜਾ ਦੋਸਤੋ ਖਾਨ ਪਹੁੰਚਿਆ ਆਪਣੇ ਕੋਲ, ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ, ਠੀਕ ਆ। ਤੇ ਬਹੁਤ ਮੇਲਿਆਂ ਦੇ ਵਿੱਚ ਵੀ ਜਾਂਦੇ ਆ ਵੀਰ, ਮੇਲਿਆਂ ਦੇ ਵਿੱਚ ਵੀ ਜਾਂਦੇ ਆ, ਮੰਡੀਆਂ ਦੇ ਵਿੱਚ ਵੀ ਜਾਂਦੇ ਆ, ਹਰ ਥਾਂ ਤੇ ਜਿਹੜੀ ਆ ਮੌਜੂਦਗੀ ਹੁੰਦੀ ਆ। ਹੁਣ ਫਿਲਹਾਲ ਖਾਨ ਸਾਹਿਬ, ਹੁਣ ਆਪਾਂ ਜੀਰੇ ਆ, ਜੀਰੇ ਸ਼ਹਿਰ।
ਨੰਬਰ जी जीरे जिधर जीरा सारे में जाऊँ सर, बठिंडा, तपा, बरनाला, जित्थे भी फोन आ जाए उधर ही जाता मैं सर।
ਹਾਂ ਹਾਂ
पूरे पंजाब में अपनी जान पहचान चंगी है।
ਠੀਕ ਹੈ ਭਰਾ,
तो एक बारी सर नंबर और दस दिंदा आप अपना, अट्ठानवे पाँच सौ बवंजा जीरो छत्ती तिरताली, nine eight double five two zero three six four three.
ਠੀਕ ਹੈ ਜੀ, ਬੋਲ ਦੋ ਬੋਲ ਦੋ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ।
ठीक है जी सर, मेहरबानी।
ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਜੰਟਾ ਖਾਨ, ਠੀਕ ਹੈ, ਤੇ ਖਾਸ ਜੀਰੇ ਲੋਕੇਸ਼ਨ ਆ, ਜੀਰਾ ਤਹਿਸੀਲ ਆ ਦੋਸਤੋ ਫਿਰੋਜ਼ਪੁਰ ਦੀ, ਤੇ ਜੀਰੇ ਤੁਸੀਂ ਮਿਲ ਸਕਦੇ ਜੇ, ਨੰਬਰ ਆਪਾਂ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਕਰ ਦਿਆਂਗੇ। ਪੂਰੀ ਦੋਸਤੋ ਪਿਕਅਪ ਗੱਡੀ ਆ ਵੀਰ ਉਹਨਾਂ ਦੇ ਕੋਲ, ਇਹਦੇ ਉੱਪਰ ਬਿਲਕੁਲ ਸਾਰਾ ਸਮਾਨ ਲੋਡਡ ਆ, ਬਿਲਕੁਲ ਫਿਟਿੰਗ ਵੀ ਪੂਰੀ ਆ, ਠੀਕ ਹੈ ਜੀ। ਕਿਸੇ ਵੀਰ ਨੂੰ ਬਿਲਕੁਲ ਪੀਸਣ ਦੀ ਲੋੜ ਨਹੀਂ, ਪੀਸ ਕੇ ਬਿਲਕੁਲ ਤਸੱਲੀ ਨਾਲ ਤੁਹਾਨੂੰ ਸਮਾਨ ਦਿੱਤਾ ਜਾਊਗਾ।
ठीक है साहब। ठीक।
ਹਾਂਜੀ,
ਇੱਕ ਇੱਕ ਮੁੱਠੀ ਮਸਾਲਾ ਨੂੰ ਪਸ਼ੂ ਨੂੰ ਦੇਣਾ, ਕਿਵੇਂ ਦੇਣਾ ਚਾਹੀਦਾ?
ਆ ਜਾਓ ਆ ਜਾਓ ਦਿਓ ਜੀ, ਠੀਕ ਹੈ ਜੀ।
ਲੈ ਬਸ ਮੁੱਠੀ ਦੇਗਾ।
ਪਸ਼ੂ ਨੂੰ ਮਸਾਲਾ ਵੀ ਕਿਵੇਂ ਦੇਣਾ ਦੋਸਤੋ ਉਹ ਵੀ ਆਪਾਂ ਦਿਖਾ ਦਿੰਦੇ ਆ ਜੋ।
ਬੰਦ
ਅੱਛਾ ਭਾਈ, ਇਹ ਪਾਉਣਾ ਫਿਰ ਇਸੇ ਤਰ੍ਹਾਂ ਪੈਂਦਾ ਹੈ?
ਬਾਈ ਜੀ, ਇਹ ਪਸ਼ੂ ਨੂੰ ਜਿਵੇਂ ਸਾਡੇ ਪਸ਼ੂ ਹੈ, ਸਾਰੇ ਪਸ਼ੂ ਨੂੰ ਮੁੱਠੀ ਲੈ ਕੇ, ਦੋ ਮੁੱਠੀ ਲੈ ਕੇ ਦਾਣੇ में, ਫੀਡ में, ਆਟੇ में, ਚੋਕਰ में, ਦਾ ਖੁੱਲੇ ਵਿੱਚ ਪਾ ਦੋ, ਖੁੱਲੇ ਵੀ ਬਸ ਆਸਾਨੀ ਸੇ ਪਾ ਦੋ, ਆਪੇ ਖਾ ਲੈਂਦੇ ਪਸ਼ੂ, ਕੋਈ ਦਿੱਕਤ ਹੀ ਨਹੀਂ ਹੈ।
ਹਾਂ ਹਾਂਜੀ, ਅਸੰਨੀ ਮੈਂ ਹਨਾ ਆਪੇ ਖਾ ਲੈਂਦੇ ਆ। ਬਿਲਕੁਲ ਹੈ ਮਸਾਲਾ, ਠੀਕ ਹੈ ਜੀ। ਇਹ ਮਸਾਲਾ ਦੋਸਤੋ, ਠੀਕ ਆ, ਵਾਈ ਬਾਦੀ ਹਰ ਇੱਕ ਤਰ੍ਹਾਂ ਦੀ ਪਸ਼ੂ ਦੇ ਵਿੱਚ ਖਤਮ ਕਰ ਦੇਊਗਾ। ਤੇ ਦੇਣ ਦਾ ਵੀਰ ਨੇ ਤਰੀਕਾ ਤੁਹਾਨੂੰ ਦੱਸ ਹੀ ਦਿੱਤਾ ਵੀ ਬਿਲਕੁਲ ਤੁਸੀਂ ਖੁਰਨੀ ਦੇ ਵਿੱਚ ਦੋਸਤੋ, ਫੀਡ ਦੇ ਵਿੱਚ।
ये हो गया जी चौबीस किलो।
ਚੌਵੀ ਕਿਲੋ।
हाँ जी, तो पाँच किलो ही है सर, तीस किलो हो गया, उनतीस किलो हो गया।
ਠੀਕ ਆ ਜੀ, ਚੌਵੀ ਕਿਲੋ, ਤੀਹ ਕਿਲੋ ਦੇ ਲਗਭਗ, ਉਨੱਤੀ ਕਿਲੋ ਦੋਸਤੋ ਟੋਟਲ ਹੋ ਗਿਆ, ਠੀਕ ਹੈ ਜੀ। ਇਹ ਮਸਾਲਾ, ਠੀਕ ਹੈ ਜੀ, ਆਪਾਂ ਬਣਾ ਕੇ ਰੱਖ ਲਿਆ ਵੀਰ ਹੋਣਾਂ ਤੋਂ, ਠੀਕ ਹੈ। ਜੋ ਵੀ ਤੁਹਾਨੂੰ ਪੂਰੀ ਪ੍ਰੋਪਰ ਸਮੱਗਰੀ, ਪੂਰੀ ਜੜੀ ਬੂਟੀ ਵੀਰ ਨੇ ਦਿਖਾਈ ਸੀ, ਦੱਸੀ ਗਈ ਆ, ਉਹ ਪੂਰਾ ਮਸਾਲਾ ਆਪਾਂ ਤਿਆਰ ਕਰਵਾਇਆ ਅੱਜ ਵੀਰ ਹੋਣਾਂ ਤੋਂ, ਠੀਕ ਹੈ ਜੀ, ਪਸ਼ੂਆਂ ਨੂੰ ਦੇਣ ਵਾਸਤੇ। ਸੋ ਸਾਰੇ ਵੀਰ ਤੁਸੀਂ ਵੀ ਜ਼ਰੂਰ ਤਿਆਰ ਕਰਵਾਓ, ਠੀਕ ਹੈ ਜੀ। ਤੇ ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ, ਠੀਕ ਹੈ ਜੀ, ਕੱਲੇ ਕੱਲੇ ਪਦਾਰਥ ਦੀ, ਕੱਲੀ ਕੱਲੀ ਜੜੀ ਬੂਟੀ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਦੇਣ ਦੀ ਵਿਧੀ ਵੀ ਦੱਸਤੀ ਆ, ਫੀਡ ਦੇ ਵਿੱਚ ਦੇ ਦਿਓ, ਠੀਕ ਹੈ ਜੀ, ਕਿਸੇ ਚੀਜ਼ ਦੀ ਵੀ ਦੇ ਲਓ। ਤੇ ਵੈਸੇ ਵੀ ਤੁਸੀਂ ਦੋਸਤੋ ਉੱਪਰ ਵੀ ਧੂੜਾ ਮਾਰ ਸਕਦੇ ਜੇ ਪੱਠਿਆਂ ਉੱਪਰ ਵੀ, ਠੀਕ ਹੈ। ਹੋਰ ਬਾਈ ਜੀ?
बस जी, धन्यवाद।
ਠੀਕ ਹੈ ਭਰਾ, ਠੀਕ ਹੈ। ਸੋ ਦੋਸਤੋ ਇਹ ਅੱਜ ਆਪਣੀ ਖਾਸ ਇੱਕ ਦੋਸਤੋ ਵੀਡੀਓ ਸੀਗੀ ਵੀਰ ਜੰਟੇ ਖਾਨ ਹੋਣਾ ਦਾ, ਜਿਹੜਾ ਦੋਸਤੋ ਬਿਲਕੁਲ ਇੱਕ ਦੇਸੀ ਤਰੀਕੇ ਦੇ ਜਿਹੜੇ ਦੋਸਤੋ ਜੜੀ ਬੂਟੀਆਂ ਨਾਲ ਜਿਹੜਾ ਪਸ਼ੂਆਂ ਦਾ ਸਮਾਧਾਨ ਜਿਹੜਾ ਹੱਲ ਕੀਤਾ ਜਾਂਦਾ, ਠੀਕ ਆ। ਸੋ ਚਾਹਵਾਨ ਵੀਰ ਤੁਸੀਂ ਦੋਸਤੋ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਆ, ਕੋਈ ਵੀ ਸਿੰਪਟਮ ਤੁਹਾਨੂੰ ਨਜ਼ਰ ਆਉਂਦੇ ਆ, ਤਾਂ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਜ਼ਰੂਰ ਸੰਪਰਕ ਕਰਿਓ ਤੇ ਵੀਰ ਹੋਣੀ ਬਿਲਕੁਲ ਜਿਹੜਾ ਦੋਸਤੋ ਘਰੇ ਵੀ ਪਹੁੰਚ ਜਾਣਗੇ, ਤਸੱਲੀ ਨਾਲ ਤੁਹਾਨੂੰ ਮਸਾਲਾ ਜਿਹੜਾ ਬਿਲਕੁਲ ਗ੍ਰਾਈਂਡ ਕਰਕੇ ਬਣਾ ਕੇ ਦੇ ਕੇ ਜਾਣਗੇ। ਸੋ ਕਿਸੇ ਵੀਰ ਨੇ ਪਸ਼ੂ ਆਪਣਾ ਗੱਭਣ ਜਿਹੜਾ ਦੋਸਤੋ ਚੈੱਕ ਕਰਾਉਣਾ ਪੰਤਾਲੀ ਦਿਨ ਤੇ ਡੇਢ ਮੰਥ ਤੱਕ, ਤੁਸੀਂ ਉਹ ਵੀ ਚੈੱਕ ਕਰਾ ਸਕਦੇ ਜੇ। ਬਾਕੀ ਸਮੱਸਿਆ ਤੇ ਸਮੱਸਿਆ ਦਾ ਹੱਲ ਤੁਹਾਨੂੰ ਜਿਹੜਾ ਬਿਲਕੁਲ ਦੱਸ ਚੁੱਕੇ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।